ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Bawa Vicky ਤੇ ਮੈਂ ਖੜਾਂਗਾ ਨਗਰ ਹੰਡਿਆਇਆ ਦੇ ਵਿੱਚ। ਜਿਵੇਂ ਤੁਹਾਨੂੰ ਪਤਾ ਕਿ ਹਲਕਾ ਬਰਨਾਲਾ ਦੇ ਨਗਰ ਹੰਡਿਆਇਆ ਦੇ ਵਿੱਚ ਨਗਰ ਪੰਚਾਇਤ ਦੀਆਂ ਚੋਣਾਂ ਨੇ ਜੋ ਉਹ ਸਿਰ ਤੇ ਨੇ, ਇੱਕੀ ਤਰੀਕ ਦੀਆਂ ਨੇ। ਸੋ ਅਲੱਗ-ਅਲੱਗ ਪਾਰਟੀਆਂ ਨੇ ਆਪਣੇ ਜੋ ਕੈਂਡੀਡੇਟ ਨੇ ਉਹ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਸੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਇੱਥੇ ਕੈਂਡੀਡੇਟ ਉਤਾਰੇ ਗਏ ਨੇ। ਆਪਣੇ ਨਾਲ ਬਾਈ ਕੁਲਵੰਤ ਸਿੰਘ ਕਾਂਤਾ ਜੋ ਕਿ ਆਪਣੇ ਕੈਂਡੀਡੇਟ ਦਾ ਡੇਟਾਂ ਦਾ ਪ੍ਰਚਾਰ ਕਰਦੇ ਹੋਏ ਨੇ, ਡੋਰ ਟੂ ਡੋਰ ਕਰ ਰਹੇ ਨੇ। ਸੋ ਆਪਾਂ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਚੋਣ ਮੁਹਿੰਮ ਕਿਵੇਂ ਚੱਲ ਰਹੀ ਹੈ?
ਅ, ਚੋਣ ਮੁਹਿੰਮ ਸਾਡੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਹੰਡਿਆਏ ਤੋਂ ਖੜੇ ਨੇ, ਬਹੁਤ ਵਧੀਆ ਜਿਹੜੀ ਉਹਨਾਂ ਦੀ ਪੋਜੀਸ਼ਨ ਆ, ਕਿਉਂਕਿ ਸਭ ਤੋਂ ਵੱਧ ਕੰਮ ਜੇ ਹੋਇਆ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਹੀ ਹੰਡਿਆਏ ਦੇ ਵਿੱਚ ਹੋਏ ਆ। ਅੱਜ ਵੀ ਅਸੀਂ ਅ, ਵਾਰਡ ਨੰਬਰ ਦੋ ਦੇ ਵਿੱਚ ਮੇਰਾ ਛੋਟਾ ਭਰਾ ਨਾਜ਼ਮ ਸਿੰਘ ਜਿਹੜਾ ਇਲੈਕਸ਼ਨ ਲੜ ਰਿਹਾ, ਪਹਿਲਾਂ ਵੀ ਇਹ ਮੌਜੂਦਾ ਕੌਂਸਲਰ ਨੇ, ਔਰ ਇਹਨਾਂ ਦੇ ਵਾਰਡ ਦੇ ਵਿੱਚ ਜਦੋਂ ਅਸੀਂ ਡੋਰ ਟੂ ਡੋਰ ਕੀਤਾ ਤਾਂ ਸਾਨੂੰ ਪੂਰਨ ਵਿਸ਼ਵਾਸ ਇਕੱਲੇ ਇਕੱਲੇ ਘਰ ਨੇ ਵੋਟਰ ਨੇ ਦਵਾਇਆ ਵੀ ਅਸੀਂ ਨਾਜ਼ਮ ਸਿੰਘ ਦੇ ਕੰਮ ਦੇਖ ਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਇਕੱਲੀ ਇਕੱਲੀ ਵੋਟ ਪਾਵਾਂਗੇ।
ਕਿੰਨੇ ਕੈਂਡੀਡੇਟ ਖੜੇ ਕੀਤੇ ਆ ਸ਼੍ਰੋਮਣੀ ਅਕਾਲੀ ਦਲ ਨੇ?
ਸਾਡੇ ਤੋਂ ਤਕਰੀਬਨ ਗੱਠਜੋੜ ਨਾਲ ਤੇਰਾਂ ਹੀ ਉਮੀਦਵਾਰ, ਤੇਰਾਂ ਸੀਟਾਂ ਨੇ, ਤੇਰਾਂ ਤੇ ਹੀ ਗੱਠਜੋੜ ਨਾਲ ਸਾਡੇ ਕੈਂਡੀਡੇਟ ਇਲੈਕਸ਼ਨ ਲੜ ਰਹੇ ਆ ਜੀ।
ਕੀ ਲੱਗ ਰਿਹਾ ਕਿ ਕਿੰਨੇ ਕੈਂਡੀਡੇਟ ਤੁਹਾਡੇ ਇੱਥੋਂ ਜਿੱਤਣਗੇ ਜੀ?
ਦੇਖੋ, ਸਾਡੇ ਅੱਜ ਦੀ ਜਿਹੜੀ ਪੋਜੀਸ਼ਨ ਤਾਂ ਇਹ ਲੱਗ ਰਹੀ ਆ ਵੀ ਜਿਹੜੀ ਬਹੁਮਤ ਆ ਉਹ ਸ਼੍ਰੋਮਣੀ ਅਕਾਲੀ ਦਲ ਗੱਠਜੋੜ ਦੇ ਕੈਂਡੀਡੇਟਾਂ ਨੂੰ ਹੀ ਮਿਲੂਗੀ।
ਜਿਵੇਂ ਦੇਖਿਆ ਗਿਆ ਜੋ ਸ਼੍ਰੋਮਣੀ ਅਕਾਲੀ ਦਲ ਹੈ ਉਹ ਜੋ ਚੁ- ਜਿਮਨੀ ਚੋਣ ਹੋ ਕੇ ਹਟੀ, ਤੁਸੀਂ ਭਾਗ ਨਹੀਂ ਲੈਤਾ, ਤੁਹਾਨੂੰ ਕੀ ਲੱਗ ਰਿਹਾ ਕਿ ਹੁਣ ਅ, ਜੋ ਬੈਕਅਪ ਕਰੂਗਾ ਅਕਾਲੀ ਦਲ?
ਦੇਖੋ, ਚਾਹੇ ਉਸ ਟਾਈਮ ਜਿਮਨੀ ਚੋਣ ਸ਼੍ਰੋਮਣੀ ਅਕਾਲੀ ਦਲ ਦਾ ਫੈਸਲਾ ਸੀ, ਨਹੀਂ ਲੜੇ, ਪਰ ਜਿਹੜੇ ਅੱਜ ਦੇ ਜੇਤੂ ਉਮੀਦਵਾਰ ਨੇ ਉਹ ਅਠਾਈ ਹਜ਼ਾਰ ਵੋਟ ਤੇ ਜਿਹੜੇ ਕਾਂਗਰਸ ਦੇ ਉਮੀਦਵਾਰ ਮੇਰਾ ਭਰਾ ਕਾਲਾ ਸਿੰਘ ਢਿੱਲੋਂ ਜੀ ਜਿੱਤੇ ਨੇ। ਪਰ ਜਦੋਂ ਅ, ਅਸੀਂ ਕਹਿ ਦਈਏ ਵੀ ਇੱਕ ਹਨੇਰੀ ਸੀ ਆਪ ਪਾਰਟੀ ਦੀ ਦੋ ਹਜ਼ਾਰ ਬਾਈ ਦੇ ਵਿੱਚ, ਉਸ ਟਾਈਮ ਵੀ ਸ਼੍ਰੋਮਣੀ ਅਕਾਲੀ ਦਲ ਦੂਜੇ ਨੰਬਰ ਤੇ ਬਰਨਾਲੇ ਤੋਂ ਰਿਹਾ ਸੀ। ਉਸ ਟਾਈਮ ਵੀ ਅਠਾਈ ਹਜ਼ਾਰ ਦੇ ਕਰੀਬ ਵੋਟ ਜਿਹੜੀ ਸ਼੍ਰੋਮਣੀ ਅਕਾਲੀ ਦਲ ਤੱਕੜੀ ਨਿਸ਼ਾਨ ਨੂੰ ਇੱਥੋਂ ਪਈ ਸੀ, ਉਹ ਅੱਜ ਵੀ ਅ, ਸਾਡੀ ਜਿਹੜੀ ਉਹ ਜਿਹੜੀ ਅ, ਬਰਕਰਾਰ ਆ।
ਜਿਵੇਂ ਬਲਾਕ ਸਮਿਤੀ ਦੀਆਂ ਚੋਣਾਂ ਆ ਰਹੀਆਂ ਨੇ ਅੱਗੇ, ਉੱਥੇ ਤੁਹਾਡੀ ਕੀ ਰਣਨੀਤੀ ਹੋਊ? ਕਿਉਂਕਿ ਅ, ਜੋ ਸਵਾਲ ਆ ਉਹ ਬੜੀ ਜਲਦੀ ਪੁੱਛ ਰਿਹਾ ਮੈਂ ਤੁਹਾਨੂੰ, ਪਰ ਕੀ ਤੁਹਾਡਾ ਰਹੂਗਾ ਰੁਖ?
ਦੇਖੋ, ਉਸ ਟਾਈਮ ਵੀ ਅਸੀਂ ਬਲਾਕ ਸੰਮਤੀ ਵੀ ਸਾਡੇ ਪਿੰਡਾਂ ਦੇ ਵਿੱਚੋਂ ਉਮੀਦਵਾਰ ਲੜਨਗੇ, ਸਾਡੇ ਜ਼ਿਲ੍ਹਾ ਪ੍ਰੀਸ਼ਦ ਵੀ ਲੜਨਗੇ, ਕਿਉਂਕਿ ਅੱਗੇ ਸਾਡੇ ਅ, ਸਰਪੰਚੀ ਦੀ ਚੋਣ ਵੀ ਸਾਰੇ ਪਿੰਡਾਂ ਦੇ ਵਿੱਚ ਉਮੀਦਵਾਰ ਲੜੇ ਆ, ਜਿਹਦੇ ਚੋਂ ਚੌਦਾਂ ਪੰਦਰਾਂ ਸਰਪੰਚ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਜਿੱਤੇ ਆ, ਔਰ ਬਹੁਤ ਗਿਣਤੀ ਜਿਹੜੀ ਸਾਡੀ ਉਸ ਟਾਈਮ ਦੂਜੇ ਨੰਬਰ ਤੇ ਵੀ ਜਿਹੜੇ ਸਾਡੇ ਸਰਪੰਚ ਰਹੇ ਆ, ਔਰ ਕਾਫੀ ਸਰਪੰਚ ਜਿਹੜੇ ਧੱਕੇ ਨਾਲ ਵੀ ਹਰਾਤੇ ਸੀ ਸ਼੍ਰੋਮਣੀ ਅਕਾਲੀ ਦਲ ਦੇ। ਮੌਜੂਦਾ ਸਰਕਾਰਾਂ ਧੱਕਾ ਕਰਦੀਆਂ ਨੇ।
ਨਹੀਂ, ਤੁਹਾਨੂੰ ਲੱਗ ਨਹੀਂ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਪਿੱਛੇ ਜੋ ਚੋਣਾਂ 'ਚ ਤੁਸੀਂ ਇੱਕ ਵਾਰ ਐਲਾਨ ਕਰਤਾ ਸੀ ਕਿ ਮੈਂ ਲੜੂੰਗਾ, ਉਹ ਨਹੀਂ ਲੜੇ, ਦੁਬਾਰਾ ਤੋਂ ਤੁਸੀਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਖੜੇ ਕੀਤੇ ਆ, ਕਿਤੇ ਲੋਕ ਜੋ ਵੋਟਰ ਸੀ ਤੁਹਾਡੇ ਉਹ ਕਿਤੇ ਪਿੱਛੇ ਤਾਂ ਨਹੀਂ ਹਟ ਗਏ ਹੋਣਗੇ?
ਨਹੀਂ, ਦੇਖੋ ਤੁਸੀਂ ਅੱਜ ਅਸੀਂ ਅ, ਇਸ ਵਾਰਡ ਦੇ ਵਿੱਚੋਂ ਅਸੀਂ ਪੰਜ ਸਾਢੇ ਪੰਜ ਸੌ ਵੋਟ ਆ ਤੇ ਇਕੱਲਾ ਇਕੱਲਾ ਵੋਟਰ ਮੈਨੂੰ ਲੱਗਦਾ ਸੌ ਦੇ ਘਰ ਦੇ ਕਰੀਬ ਤਾਂ ਜਿਹੜੇ ਅ, ਅੱਜ ਜਿਹੜੇ ਸਾਡੇ ਨਾਲ ਡੋਰ ਟੂ ਡੋਰ ਹੀ ਇਸ ਵਾਰਡ ਚੋਂ ਕਰ ਰਹੇ ਆ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ।
ਜੇ ਤੁਹਾਡਾ ਇੱਥੇ ਬਹੁਮਤ ਮਿਲਦਾ ਤੁਹਾਨੂੰ ਤਾਂ ਕੀ ਤੁਹਾਡੀ ਰਣਨੀਤੀ ਹੋਊ, ਕੀ ਤੁਸੀਂ ਹੰਡਿਆਏ ਦੇ ਵਾਸਤੇ ਕਰਨਾ ਚਾਹੁੰਦੇ ਹੋ?
ਦੇਖੋ, ਪਹਿਲਾਂ ਵੀ ਅਸੀਂ ਤਾਂ ਹੰਡਿਆਏ ਦੀ ਡਿਵੈਲਪਮੈਂਟ ਬਹੁਤ ਕੀਤੀ ਹੈਗੀ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ। ਹੁਣ ਵੀ ਜਿਹੜੀ ਰਹਿੰਦੀ ਡਿਵੈਲਪਮੈਂਟ ਹੁਣ ਉਹ ਅਸੀਂ ਪੂਰੀ ਕਰਾਂਗੇ, ਜੇ ਕੁਛ ਰਹਿੰਦਾ ਵੀ ਆ ਤਾਂ। ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ। ਇਹ ਸੀ ਕੁਲਵੰਤ ਸਿੰਘ ਕਾਂਤਾ, ਜੋ ਕਿ ਆਪਣੇ ਕੈਂਡੀਡੇਟਾਂ ਦੇ ਨਾਲ ਡੋਰ ਟੂ ਡੋਰ ਕਰ ਰਹੇ ਨੇ। ਉਹਨਾਂ ਦਾ ਮੰਨਣਾ ਕਿ ਸਾਡੇ ਜੋ ਕੈਂਡੀਡੇਟ ਨੇ ਇੱਥੋਂ ਭਾਰੀ ਬਹੁਮਤ ਦੇ ਨਾਲ ਜਿੱਤਣਗੇ। ਸੋ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਵੋਟਰ ਕਿਸ ਦੇ ਹੱਕ ਦੇ ਵਿੱਚ ਆਪਣੀ ਵੋਟ ਪਾਉਂਦੇ ਨੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।